ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
ਲੋਕ ਸਭਾ ਚੋਣਾਂ ਸੰਬੰਧੀ ਆਮ ਆਦਮੀ ਪਾਰਟੀ ਦੀ ਜਥੇਬੰਦੀ ਦੀ ਮੀਟਿੰਗ ਕਰਨਗੇ ਕੇਜਰੀਵਾਲ ਤੇ ਮਾਨ। FIR 'ਚ ਸਾਹਮਣੇ ਆਇਆ ਸਵਾਤੀ ਮਾਲੀਵਾਲ ਦਾ ਪੱਖ, ਕੁੱਟਮਾਰ ਤੋਂ ਬਾਅਦ ਸੀਐਮ ਰਿਹਾਇਸ਼ ਤੋਂ ਜਬਰਨ ਕੱਢਿਆ। ਇਲੈਕਸ਼ਨ 2024 'ਚ ਲੋਕ ਸਭਾ ਚੋਣਾਂ ਲਈ ਪੰਜਾਬ 'ਚ ਅੱਜ ਸਭ ਤੋਂ ਵੱਡਾ ਦਿਨ, 17 ਮਈ ਤੋਂ ਬਾਅਦ ਤਿਆਰ ਹੋਵੇਗਾ ਅਸਲ ਮੈਦਾਨ। ਲੋਕ ਸਭਾ ਇਲੈਕਸ਼ਨ 2024, ਤਿਹਾੜ ਜੇਲ੍ਹ 'ਚੋਂ ਮੇਰੀ ਲਾਈਵ ਵੀਡੀਓ ਵੇਖਦੇ ਸੀ ਪੀਐਮ ਦਫ਼ਤਰ ਦੇ ਅਧਿਕਾਰੀ, ਕੇਜਰੀਵਾਲ ਵੱਲੋਂ ਵੱਡਾ ਖੁਲਾਸਾ। ਅਬੋਹਰ 'ਚ ਪਾਣੀ ਲਈ ਭਰਾਵਾਂ ਦਾ ਵੀ ਵਹਾਇਆ ਖੂਨ, ਪਿੰਡ ਕਿੱਕਰ ਖੇੜਾ 'ਚ ਖੂਨੀ ਟਕਰਾਅ। ਸਾਈਲੋ ਪਲਾਂਟ ਛੀਨਾ ਰੇਲ ਵਾਲਾ ਨੇੜੇ ਵਾਪਰਿਆ ਅੱਗ ਨਾਲ ਭਿਆਨਕ ਹਾਦਸਾ, ਕਣਕ ਨਾਲ ਲੱਦੇ ਦੋ ਟਰੱਕ ਆਏ ਲਪੇਟ 'ਚ, ਡਰਾਈਵਰ ਝੁਲਸਿਆ। ਜਲੰਧਰ 'ਚ ਸਕ੍ਰੈਪ ਦੇ ਗੋਦਾਮ ਨੂੰ ਲੱਗੀ ਭਿਆਨਕ ਅੱਗ, ਕਈ ਘਰ ਵੀ ਆਏ ਲਪੇਟ 'ਚ, ਫਾਇਰ ਬ੍ਰਿਗੇਡ ਦੀਆਂ ਦਰਜਨਾਂ ਗੱਡੀਆਂ ਨੇ ਪਾਇਆ ਕਾਬੂ। ਸ਼੍ਰੀ ਗੋਇੰਦਵਾਲ ਸਾਹਿਬ 'ਚ ਵਿਆਹ ਦੌਰਾਨ ਆਤਿਸ਼ਬਾਜ਼ੀ ਚਲਾਉਣ ਤੋਂ ਰੋਕਿਆ ਤਾਂ ਕਰਤਾ ਹਮਲਾ, ਘਰ ਦੇ ਅੰਦਰ ਦਾਖਲ ਹੋ ਕੇ ਕੀਤੀ ਕੁੱਟਮਾਰ। ਪੇਡ ਨਿਊਜ਼ ਚਲਾਉਣ ਤੇ ਅਕਾਲੀ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਨੋਟਿਸ ਜਾਰੀ, 48 ਘੰਟਿਆਂ ਦੇ ਅੰਦਰ ਮੰਗਿਆ ਸਪਸ਼ਟੀਕਰਨ। ਇਹ ਸੀਐਮ ਕੀ ਔਰਤਾਂ ਦੀ ਸੁਰੱਖਿਆ ਕਰਨਗੇ? ਸਵਾਤੀ ਮਾਲੀਵਾਲ ਕੁੱਟਮਾਰ ਮਾਮਲੇ 'ਚ ਕੇਜਰੀਵਾਲ ਤੇ ਬੜੀ ਨਿਰਮਲਾ ਸੀਤਾਰਮਨ। 2024 ਛੱਡੋ, 2029 'ਚ ਵੀ ਪੀਐਮ ਬਣਨਗੇ ਮੋਦੀ, ਅਰਵਿੰਦ ਕੇਜਰੀਵਾਲ ਦੇ ਦਾਅਵੇ ਤੇ ਰਾਜਨਾਥ ਸਿੰਘ ਦਾ ਠੁਕਵਾਂ ਜਵਾਬ। ਵਾਲ-ਵਾਲ ਬਚੀ 180 ਯਾਤਰੀਆਂ ਦੀ ਜਾਨ, ਟੇਕ ਆਫ ਦੌਰਾਨ ਏਅਰ ਇੰਡੀਆ ਦਾ ਜਹਾਜ਼ ਹੋਇਆ ਹਾਦਸੇ ਦਾ ਸ਼ਿਕਾਰ। ਬਹੁਤ ਸਾਰੇ ਲੋਕਾਂ ਨੂੰ ਵੱਡੀ ਬੋਤਲ ਦਿਖਾਈ ਦੇਵੇਗੀ। ਸ਼ਰਾਬ ਘੁਟਾਲੇ ਮਾਮਲੇ ਤੇ ਅਮਿਤ ਸ਼ਾਹ ਨੇ ਸੀਐਮ ਕੇਜਰੀਵਾਲ ਤੇ ਕੱਸਿਆ ਤੰਜ਼। ਦਿੱਲੀ ਪੁਲਿਸ ਮੁਕਾਬਲੇ 'ਚ ਮਾਰਿਆ ਸ਼ੂਟਰ ਗੋਲੀ, ਪੁਰਤਗਾਲ ਦੇ ਗੈਂਗ ਲੀਡਰ ਹਿਮਾਂਸ਼ੂ ਭਾਊ ਲਈ ਕਰਦਾ ਸੀ ਕੰਮ। ਪਟਨਾ ਦੇ ਮਸ਼ਹੂਰ ਸਕੂਲ ਦੇ ਨਾਲੇ 'ਚੋਂ ਵਿਦਿਆਰਥੀ ਦੀ ਲਾਸ਼ ਮਿਲਣ ਮਗਰੋਂ ਦਹਿਸ਼ਤ ਦਾ ਮਾਹੌਲ, ਗੁੱਸੇ 'ਚ ਆਏ ਲੋਕਾਂ ਨੇ ਇਮਾਰਤ ਨੂੰ ਲਾਈ ਅੱਗ। ਕਪਿਲ ਸਿੱਬਲ ਨੇ ਜਿੱਤੀ ਸੁਪਰੀਮ ਕੋਰਟ ਬਾਰ ਐਸੋਸੀਏਸ਼ਨ ਦੀ ਚੋਣ, ਆਪਣੇ ਨੇੜਲੇ ਵਿਰੋਧੀ ਨੂੰ 1066 ਵੋਟਾਂ ਨਾਲ ਹਰਾਇਆ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਦਲ ਬਾਬਾ ਬਿਧੀ ਚੰਦ ਜੀ ਖਾਲਸਾ ਛਾਉਣੀ ਪਲੰਪਟਨ ਵਿਖੇ ਹੋਏ ਨਤਮਸਤਕ, ਕਿਹਾ ਸਿੱਖ ਭਾਈਚਾਰੇ ਨੂੰ ਆਸਟ੍ਰੇਲੀਆ ਦਾ ਅਨਿੱਖੜਵਾਂ ਅੰਗ। ਹਰਦੀਪ ਨਿੱਜਰ ਹੱਤਿਆਕਾਂਡ ਦਾ ਮੁਲਜ਼ਮ ਅਮਨਦੀਪ ਅਦਾਲਤ 'ਚ ਹੋਇਆ ਪੇਸ਼, 21 ਮਈ ਨੂੰ ਮੁੜ ਪੇਸ਼ ਹੋਣ ਦਾ ਦਿੱਤਾ ਆਦੇਸ਼। ਫਰਾਂਸ ਤੋਂ ਆਜ਼ਾਦੀ ਦੀ ਮੰਗ ਨੂੰ ਲੈ ਕੇ ਨਿਊ ਕੈਲੇਡੋਨੀਆ 'ਚ ਲਗਾਈ ਐਮਰਜੈਂਸੀ, ਟਿਕਟੌਕ ਤੇ ਵੀ ਪਾਬੰਦੀ, 10 ਲੋਕਾਂ ਨੂੰ ਘਰ 'ਚ ਕੀਤਾ ਨਜ਼ਰਬੰਦ। IPL 2024 ਦਾ ਗਣਿਤ, SRH ਪਲੇਆਫ 'ਚ ਪਹੁੰਚਿਆ, ਦਿੱਲੀ ਦੌੜ ਤੋਂ ਬਾਹਰ। ਮੁੰਬਈ ਇੰਡੀਅਨਸ ਅੱਜ ਲਖਨਊ ਨੂੰ ਖਤਮ ਕਰ ਸਕਦਾ ਹੈ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ News.